ਇਹ ਗਲੇਸ਼ੀਅਰ ਆ ਨਾ ਜਿਹੜਾ, ਇੱਥੇ ਰੁਕਣਾ ਮਨਾ। ਇੱਕ ਬੰਦੇ ਦੀ ਪ੍ਰੋਪਰ ਪੱਕੀ ਡਿਊਟੀ ਆ, ਉਹ ਇੱਥੇ ਖੜਨ ਨਹੀਂ ਦਿੰਦੇ ਕਿਉਂਕਿ ਕਿਸੇ ਵੀ ਟਾਈਮ ਤੇ ਕਹਿੰਦੇ ਡਿੱਗ ਸਕਦਾ। ਇੱਥੇ ਰੁਕਣਾ ਮਨਾ, ਕਹਿੰਦੇ चलते चलो। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। ਜਿਹੜੇ ਮੇਰੇ ਭੈਣ ਭਾਈ, ਯਾਰ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਹੋ ਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ ਵੀਡੀਓ। ਹੁਣ ਆਪਾਂ ਹੇਮਕੁੰਟ ਸਾਹਿਬ ਦੇ ਦਰਸ਼ਨ ਕਰ ਲਏ ਤੇ ਇੱਥੋਂ ਹੁਣ ਵਾਪਸ ਚੱਲਦੇ ਆਂ। 14,000 ਫੁੱਟ ਦੀ ਉਚਾਈ ਤੇ ਬੈਠੇ ਆਂ। ਟੈਂਪਰੇਚਰ -10 ਹੈਗਾ। ਪਾਣੀ ਬਰਫ਼ ਨਾਲੋਂ ਠੰਡਾ ਐਵੇਂ ਝਰਨਿਆਂ ਤੋਂ ਵਗੀ ਜਾਂਦਾ। ਆਲੇ ਦੁਆਲੇ ਦਾ ਵਿਊ ਆ। ਐਵੇਂ ਖੜੇ ਹੁੰਦੇ ਭਾਈ ਇਹ 3-4 ਹਜ਼ਾਰ ਰੁਪਈਆ ਲੈ ਕੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਝਲੂੰਗੀਆਂ 'ਚ ਪਾ ਕੇ ਲੈ ਜਾਂਦੇ ਆ ਨੀਚੇ। ਹੁਣ ਆਉਣ ਟਾਈਮ ਤਾਂ ਆਪਾਂ ਆਏ ਸੀਗੇ ਪੌੜੀਆਂ ਦੇ ਰਸਤੇ, ਹੁਣ ਚੱਲਦੇ ਆ ਪਲੇਨ ਰਸਤੇ। ਪੌੜੀਆਂ ਦਾ ਰਸਤਾ ਆਉਣ ਦੇ ਲਈ ਠੀਕ ਆ, ਪਰ ਜਾਣ ਦੇ ਟਾਈਮ ਕਾਹਤੋਂ ਆਪਾਂ ਸਟੈਪ, ਹਨਾ, ਜਾਣ ਦੇ ਟਾਈਮ ਇਹ ਵਾਲਾ ਰਸਤਾ ਠੀਕ ਆ। ਆਹ ਪਰਬਤ ਜਿਹੜਾ ਦਿਸ ਰਿਹਾ ਨਾ, ਆਹ ਵਾਲੀ ਚੋਟੀ, ਜੇ ਕਿਸੇ ਭਾਈ ਨੂੰ ਪਤਾ ਹੋਇਆ ਇਹਦਾ ਨਾਂ ਕੀ ਆ ਤਾਂ ਦੱਸ ਦਿਓ। ਠੀਕ ਹੈ। ਜਿਹੜਾ ਪਾਣੀ ਵਹਿ ਰਿਹਾ ਨਾ, ਇਹ ਸਮਝੋ ਬਰਫ਼ ਘੁਲ ਘੁਲ ਕੇ ਹੀ ਆਉਂਦੀ ਆ, ਇੰਨਾ ਠੰਡਾ ਹੈਗਾ। ਤੇ ਜਦੋਂ ਆਪਾਂ ਨੂੰ ਲੰਗਰ ਦੇ ਨਾਲ ਪਾਣੀ ਮਿਲਦਾ, ਉਹ ਗਰਮ ਬਾਬਾ ਜੀ ਹੁਣੀ ਗਰਮ ਕਰਕੇ ਦਿੰਦੇ ਆ ਸਾਰੀ ਸੰਗਤ ਨੂੰ। ਆਹ ਦੇਖੋ, ਜਗ੍ਹਾ ਜਗ੍ਹਾ ਤੇ ਬਰਫ਼ ਦੇ ਤੋਦੇ, ਗਲੇਸ਼ੀਅਰ ਜੰਮੇ, ਧੁੰਦ ਪਈ ਜਾਂਦੀ ਹੁਣ। ਐ ਪਤਾ ਨਹੀਂ ਮੇਰੇ ਨਾਲ ਦੇ ਪਿੱਛੇ ਰਹਿ ਗਏ, ਮੈਂ ਇਕੱਲਾ ਮੂਹਰੇ। ਮੈਂ ਕਿਹਾ ਮੈਂ ਚੱਲਦਾ, ਤੁਸੀਂ ਆ ਜਾਓ। ਦੇਖੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਅਗਰ ਤੁਸੀਂ ਜੇ ਮੰਨ ਲਓ ਸੱਚੇ ਪਾਤਸ਼ਾਹ ਕਰੇ, ਤੁਸੀਂ ਕਿਤੇ ਵੀ ਮੰਨ ਲਓ ਤੁਹਾਡਾ ਯਾਤਰਾ ਕਰਨ ਦਾ ਮਨ ਹੈਗਾ ਨਾ, ਤਾਂ ਤੁਸੀਂ ਹੇਮਕੁੰਟ ਸਾਹਿਬ ਦੀ ਜੇ ਸੱਚੇ ਪਾਤਸ਼ਾਹ ਦੇ ਕਿਰਪਾ ਨਾਲ ਗੋਡੇ ਗਿੱਟੇ ਚੱਲਦੇ ਆ ਨਾ ਜਿੰਨਾ ਟਾਈਮ, ਇੱਕ ਯਾਤਰਾ ਜ਼ਿੰਦਗੀ 'ਚ ਜ਼ਰੂਰ ਕਰਨੀ ਚਾਹੀਦੀ ਆ। ਕਿਉਂਕਿ ਜੇ ਆਪਾਂ ਯਾਤਰਾ ਕਰੀ ਹੋਊਗੀ, ਆਪਾਂ ਆਪਣੇ ਪੋਤਿਆਂ ਪੜੋਤਿਆਂ ਨੂੰ ਦੱਸ ਸਕਦੇ ਆ, ਹਨਾ, ਵੀ ਭਾਈ ਐਵੇਂ ਦਾ ਟਰੈਕ ਹੈਗਾ, ਅਸੀਂ ਵੀ ਗਏ ਸੀਗੇ, ਇਸ ਸੰਨ ਦੇ ਵਿੱਚ ਗਏ ਸੀਗੇ।
ਇੱਕ ਗੱਲ ਹੋਰ ਆ, ਤੁਸੀਂ ਸ਼ਾਇਦ ਜਿਹੜੇ ਵੀ ਮੇਰੇ ਭਾਈ ਭੈਣਾਂ ਗਏ ਹੋਣਗੇ ਇੱਥੇ, ਹਨਾ, ਯਾਰ ਦੋਸਤ ਹੇਮਕੁੰਟ ਸਾਹਿਬ, ਇੱਥੇ ਜਾਨਵਰ ਬਹੁਤ, ਉਹ ਮਤਲਬ ਪੰਛੀ ਬਹੁਤ ਘੱਟ ਆ। ਕੋਈ ਵੀ ਇੱਥੇ ਪੰਛੀ ਦੀ ਆਵਾਜ਼ ਨਹੀਂ ਆਉਂਦੀ। ਸ਼ਾਮ ਦੇ ਟਾਈਮ, ਆਥਣ ਦੇ ਟਾਈਮ ਪਤਾ ਨਹੀਂ ਆਉਂਦੀ ਹੋਵੇ, ਪਰ ਹੁਣ ਇਸ ਟਾਈਮ ਤੇ ਕੋਈ ਵੀ ਪੰਛੀ ਦੀ ਆਵਾਜ਼ ਨਹੀਂ ਆਉਂਦੀ, ਨਾ ਕੋਈ ਚਿੜੀ, ਨਾ ਮੋਰ, ਨਾ ਕਾਂ, ਕੁਛ ਨਹੀਂ ਬੋਲਦਾ ਹੈਗਾ। ਤੇ ਜਾਨਵਰ ਤਾਂ ਹੈਗੇ ਹੀ ਆ, ਨੀਚੇ ਨੀਚੇ ਹੈਗੇ ਆ ਗੋਬਿੰਦ ਧਾਮ ਤੱਕ। ਉੱਥੇ ਰਿੱਛ ਰੁੱਛ ਤੇ ਹਿਰਨ ਬਹੁਤ ਆ। ਤੇ ਇਹੋ ਜਿਹਾ ਟਰੈਕ ਆ। ਆਉਣ ਟਾਈਮ ਸੱਚੀ ਸਹੁੰ ਲੱਗੇ, ਆਉਣ ਟਾਈਮ ਕੋਈ ਤੁਹਾਡਾ ਜ਼ੋਰ ਨਹੀਂ ਲੱਗਣਾ, ਆਰਾਮ ਨਾਲ ਰਿਲੈਕਸ ਹੋ ਕੇ ਆਉਣਾ ਤੁਸੀਂ। ਜਾਣ ਟਾਈਮ ਜ਼ਰੂਰ ਔਖੇ ਹੋਈਦਾ, ਪਰ ਆਉਣ ਟਾਈਮ ਮਤਲਬ ਟਰੈਕ ਬਹੁਤ ਵਧੀਆ ਹੈਗਾ। ਇਹ ਗਲੇਸ਼ੀਅਰ ਆ ਨਾ ਜਿਹੜਾ, ਇੱਥੇ ਰੁਕਣਾ ਮਨਾ, ਇੱਕ ਬੰਦੇ ਦੀ ਪ੍ਰੋਪਰ ਪੱਕੀ ਡਿਊਟੀ ਆ। ਉਹ ਕੀ ਕਿਸੇ ਵੀ ਟਾਈਮ ਤੇ ਕਹਿੰਦੇ ਡਿੱਗ ਸਕਦਾ, ਇੱਥੇ ਰੁਕਣਾ ਮਨਾ, ਕਹਿੰਦੇ ਚਲਤੇ ਚਲੋ। ਸਹੀ ਆ ਗੱਲ, ਬਰਫ਼ ਕਿਸੇ ਵੀ ਟਾਈਮ ਤੇ ਡਿੱਗ ਸਕਦੀ ਆ, ਤੋਦੇ ਇਹਦੇ ਡਿੱਗ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇਸ ਵੀਡੀਓ 'ਚ। ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। ਜਿਹੜੇ ਮੇਰੇ ਭੈਣ ਭਾਈ, ਯਾਰ ਦੋਸਤ ਇਸ ਵੀਡੀਓ ਨੂੰ ਦੇਖ ਰਹੇ ਹੋ ਨਾ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਸ਼ੇਅਰ ਕਰ ਦਿਓ ਵੀਡੀਓ। ਹੁਣ ਆਪਾਂ ਹੇਮਕੁੰਟ ਸਾਹਿਬ ਦੇ ਦਰਸ਼ਨ ਕਰ ਲਏ ਤੇ ਇੱਥੋਂ ਹੁਣ ਵਾਪਸ ਚੱਲਦੇ ਆਂ। 14,000 ਫੁੱਟ ਦੀ ਉਚਾਈ ਤੇ ਬੈਠੇ ਆਂ। ਟੈਂਪਰੇਚਰ -10 ਹੈਗਾ। ਪਾਣੀ ਬਰਫ਼ ਨਾਲੋਂ ਠੰਡਾ ਐਵੇਂ ਝਰਨਿਆਂ ਤੋਂ ਵਗੀ ਜਾਂਦਾ। ਆਲੇ ਦੁਆਲੇ ਦਾ ਵਿਊ ਆ। ਐਵੇਂ ਖੜੇ ਹੁੰਦੇ ਭਾਈ ਇਹ 3-4 ਹਜ਼ਾਰ ਰੁਪਈਆ ਲੈ ਕੇ ਬੱਚਿਆਂ ਨੂੰ, ਬਜ਼ੁਰਗਾਂ ਨੂੰ ਝਲੌਂਗੀਆਂ 'ਚ ਪਾ ਕੇ ਲੈ ਜਾਂਦੇ ਆ ਨੀਚੇ। ਹੁਣ ਆਉਣ ਟਾਈਮ ਤਾਂ ਆਪਾਂ ਆਏ ਸੀਗੇ ਪੌੜੀਆਂ ਦੇ ਰਸਤੇ, ਹੁਣ ਚੱਲਦੇ ਆ ਪਲੇਨ ਰਸਤੇ। ਪੌੜੀਆਂ ਦਾ ਰਸਤਾ ਆਉਣ ਦੇ ਲਈ ਠੀਕ ਆ, ਪਰ ਜਾਣ ਦੇ ਟਾਈਮ ਕਾਹਤੋਂ ਆਪਾਂ ਸਟੈਪ, ਹਨਾ, ਜਾਣ ਦੇ ਟਾਈਮ ਇਹ ਵਾਲਾ ਰਸਤਾ ਠੀਕ ਆ। ਆਹ ਪਰਬਤ ਜਿਹੜਾ ਦਿਸ ਰਿਹਾ ਨਾ, ਆਹ ਵਾਲੀ ਚੋਟੀ, ਜੇ ਕਿਸੇ ਭਾਈ ਨੂੰ ਪਤਾ ਹੋਇਆ ਇਹਦਾ ਨਾਂ ਕੀ ਆ ਤਾਂ ਦੱਸ ਦਿਓ।
ਜਿਹੜਾ ਪਾਣੀ ਵਹਿ ਰਿਹਾ ਨਾ, ਇਹ ਸਮਝੋ ਬਰਫ਼ ਘੁਲ ਘੁਲ ਕੇ ਹੀ ਆਉਂਦੀ ਆ, ਇੰਨਾ ਠੰਡਾ ਹੈਗਾ। ਤੇ ਜਦੋਂ ਆਪਾਂ ਨੂੰ ਲੰਗਰ ਦੇ ਨਾਲ ਪਾਣੀ ਮਿਲਦਾ, ਉਹ ਗਰਮ ਬਾਬਾ ਜੀ ਹੁਣੀ ਗਰਮ ਕਰਕੇ ਦਿੰਦੇ ਆ ਸਾਰੀ ਸੰਗਤ ਨੂੰ। ਆਹ ਦੇਖੋ, ਜਗ੍ਹਾ ਜਗ੍ਹਾ ਤੇ ਬਰਫ਼ ਦੇ ਤੋਦੇ, ਗਲੇਸ਼ੀਅਰ ਜੰਮੇ। ਧੁੰਦ ਪਈ ਜਾਂਦੀ ਹੁਣ ਐ, ਪਤਾ ਨਹੀਂ ਮੇਰੇ ਨਾਲ ਦੇ ਪਿੱਛੇ ਰਹਿ ਗਏ, ਮੈਂ ਇਕੱਲਾ ਮੂਹਰੇ। ਮੈਂ ਕਿਹਾ ਮੈਂ ਚੱਲਦਾ, ਤੁਸੀਂ ਆ ਜਾਓ। ਦੇਖੋ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਅਗਰ ਤੁਸੀਂ ਜੇ ਮੰਨ ਲਓ ਸੱਚੇ ਪਾਤਸ਼ਾਹ ਕਰੇ, ਤੁਸੀਂ ਕਿਤੇ ਵੀ ਮੰਨ ਲਓ ਮਤਲਬ ਤੁਹਾਡਾ ਯਾਤਰਾ ਕਰਨ ਦਾ ਮਨ ਹੈਗਾ ਨਾ, ਤਾਂ ਤੁਸੀਂ hemkunt sahib ਦੀ ਜੇ ਸੱਚੇ ਪਾਤਸ਼ਾਹ ਦੇ ਕਿਰਪਾ ਨਾਲ ਗੋਡੇ ਗਿੱਟੇ ਚੱਲਦੇ ਆ ਨਾ ਜਿੰਨਾ ਟਾਈਮ, ਇੱਕ ਯਾਤਰਾ ਜ਼ਿੰਦਗੀ 'ਚ ਜ਼ਰੂਰ ਕਰਨੀ ਚਾਹੀਦੀ ਆ। ਕਿਉਂਕਿ ਜੇ ਆਪਾਂ ਯਾਤਰਾ ਕਰੀ ਹੋਊਗੀ, ਆਪਾਂ ਆਪਣੇ ਪੋਤਿਆਂ ਪੜੋਤਿਆਂ ਨੂੰ ਦੱਸ ਸਕਦੇ ਆ ਹਨਾ ਵੀ ਭਾਈ ਐਵੇਂ ਦਾ ਟਰੈਕ ਹੈਗਾ, ਅਸੀਂ ਵੀ ਗਏ ਸੀਗੇ, ਇਸ ਸੰਨ ਦੇ ਵਿੱਚ ਗਏ ਸੀਗੇ। ਇੱਕ ਗੱਲ ਹੋਰ ਆ, ਤੁਸੀਂ ਸ਼ਾਇਦ ਜਿਹੜੇ ਵੀ ਮੇਰੇ ਭਾਈ ਭੈਣਾਂ ਗਏ ਹੋਣਗੇ ਇੱਥੇ ਹਨਾ, ਯਾਰ ਦੋਸਤ hemkunt sahib, ਇੱਥੇ ਜਾਨਵਰ ਬਹੁਤ ਉਹ ਮਤਲਬ ਪੰਛੀ ਬਹੁਤ ਘੱਟ ਆ। ਕੋਈ ਵੀ ਇੱਥੇ ਪੰਛੀ ਦੀ ਆਵਾਜ਼ ਨਹੀਂ ਆਉਂਦੀ। ਸ਼ਾਮ ਦੇ ਟਾਈਮ, ਆਥਣ ਦੇ ਟਾਈਮ ਪਤਾ ਨਹੀਂ ਆਉਂਦੀ ਹੋਵੇ, ਪਰ ਹੁਣ ਇਸ ਟਾਈਮ ਤੇ ਕੋਈ ਵੀ ਪੰਛੀ ਦੀ ਆਵਾਜ਼ ਨਹੀਂ ਆਉਂਦੀ, ਨਾ ਕੋਈ ਚਿੜੀ, ਨਾ ਮੋਰ, ਨਾ ਕਾਂ, ਕੁਛ ਨਹੀਂ ਬੋਲਦਾ ਹੈਗਾ। ਤੇ ਜਾਨਵਰ ਤਾਂ ਹੈਗੇ ਹੀ ਆ, ਨੀਚੇ ਨੀਚੇ ਹੈਗੇ ਆ ਗੋਬਿੰਦ ਧਾਮ ਤੱਕ। ਉੱਥੇ ਰਿੱਛ ਰੁੱਛ ਤੇ ਹਿਰਨ ਬਹੁਤ ਆ। ਤੇ ਇਹੋ ਜਿਹਾ ਟਰੈਕ ਆ। ਆਉਣ ਟਾਈਮ ਸੱਚੀ ਸਹੁੰ ਲੱਗੇ, ਆਉਣ ਟਾਈਮ ਕੋਈ ਤੁਹਾਡਾ ਜ਼ੋਰ ਨਹੀਂ ਲੱਗਣਾ, ਆਰਾਮ ਨਾਲ ਰਿਲੈਕਸ ਹੋ ਕੇ ਆਉਣਾ ਤੁਸੀਂ। ਜਾਣ ਟਾਈਮ ਜ਼ਰੂਰ ਔਖੇ ਹੋਈਦਾ, ਪਰ ਆਉਣ ਟਾਈਮ ਮਤਲਬ ਟਰੈਕ ਬਹੁਤ ਵਧੀਆ ਹੈਗਾ। ਦੀ ਘਾਟੀ ਵਾਂਗੂ ਫੁੱਲ ਸੱਜੇ ਆ, ਅੱਖਾਂ ਮਾਰਦੇ ਇਹ ਸੂਰਜ ਨੂੰ। ਸੋਹਣਾ ਟਰੈਕ ਆ। ਉਹ ਰਹਿ ਗਈ ਬਿਲਡਿੰਗ ਗੁਰੂ ਸਾਹਿਬ ਦੀ ਉੱਪਰ। ਧੁੰਦ ਪੈਣ ਤੋਂ ਪਹਿਲਾਂ ਪਹਿਲਾਂ ਆਪਾਂ ਗੋਬਿੰਦ ਧਾਮ ਪਹੁੰਚਣਾ ਹੈਗਾ। ਪਰ ਇੱਥੇ ਜਦੋਂ ਤੁਸੀਂ ਨੀਚੇ ਆਉਂਦੇ ਹੋ ਜਾਂ ਉੱਪਰ, ਛੋਟੇ ਛੋਟੇ ਸਟੈਪ ਚੱਲਦੇ ਰਹੋ, ਤੁਹਾਨੂੰ ਥਕਾਵਟ ਨਹੀਂ ਹੋਊਗੀ ਤੇ ਸਾਹ ਨਹੀਂ ਚੜੂਗਾ।
ਸੱਤ ਨਿਸ਼ਾਨ ਸਾਹਿਬ ਦੇ ਵਿੱਚੋਂ ਇੱਕ ਨਿਸ਼ਾਨ ਸਾਹਿਬ ਆਹ, ਇਹ ਤਾਂ ਤੁਹਾਨੂੰ ਆਉਂਦਿਆਂ ਟਾਈਮ ਵੀ ਮੈਂ ਦਿਖਾ ਦਿੱਤਾ ਸੀਗਾ। ਬਾਕੀ ਛੇ ਨਹੀਂ ਦਿਸ ਰਹੇ। ਝਰਨਾ ਆਹ, ਇਹਦਾ ਪਾਣੀ ਦੇਖਦੇ ਆ। ਬੋਟਲ ਭਰਨੀ ਸੀ, ਮੇਰੀ ਬੋਤਲ ਉੱਥੇ ਰਹਿ ਗਈ, ਅੱਗੋਂ ਲੈਨੇ ਆਪਾਂ। ਚਲੋ ਮੁੱਲ ਲੈ ਲਾਂਗੇ ਠੰਡਾ ਪਾਣੀ। ਆਹ ਬਰਫ਼ ਘੋਲ ਲਈ ਆ। ਵਾਪਸੀ ਆਪਾਂ 3 ਵਜੇ ਕਰੀ ਆ, ਦੇਖੋ ਕਿੰਨੇ ਵਜੇ ਪਹੁੰਚਦੇ ਆ। ਗੁਰੂ ਸਾਹਿਬ ਦੇ ਦਰਸ਼ਨ ਕਰਕੇ ਆਨੰਦ ਆ ਗਿਆ। ਉਹ ਉੱਪਰ ਕੌਣ ਬੈਠਾ ਦਰਸ਼ਨ ਕਰਨ? ਦੋ ਜਣੇ ਬੈਠੇ ਆ। ਸੋਹਣਾ ਟਰੈਕ ਆ, ਟਰੈਕਿੰਗ ਵਧੀਆ ਰਹੀ। ਥੋੜੀ ਵਿਜ਼ੀਬਿਲਟੀ ਘੱਟ ਹੋ ਗਈ ਆ, ਦੇਖੋ ਬੱਦਲ ਆ ਰਹੇ ਜ਼ਿਆਦੇ। ਚਲੋ ਅੱਗੇ ਵਾਲਾ ਰਸਤਾ ਆਪਣਾ ਜਾਣ ਟਾਈਮ ਦਾ ਰਸਤਾ ਉਹ ਦਿਖਾਈ ਦੇ ਰਿਹਾ ਪੌੜੀਆਂ ਦਾ, 900 ਪੌੜੀਆਂ ਉਹ ਜੇ ਤੁਸੀਂ ਆਉਣਾ, ਪਰ ਪੌੜੀਆਂ ਦਾ ਮਤਲਬ ਜੇ ਤਾਂ ਗੋਡੇ ਗਿੱਟੇ ਠੀਕ ਆ ਤਾਂ ਪੌੜੀਆਂ ਵਾਲਾ ਰਸਤਾ ਬਹੁਤ ਵਧੀਆ। ਇੱਧਰ ਜ਼ਿਆਦਾ ਦੂਰ ਪੈਂਦਾ, ਇੱਧਰ ਤਾਂ 1.5 ਕਿਲੋਮੀਟਰ ਹੋਊਗਾ ਤੇ ਆਹ ਪੌੜੀਆਂ ਵਾਲਾ ਰਸਤਾ ਸਿਰਫ 900 ਪੌੜੀਆਂ, ਪਰ ਸਿੱਧੀ ਚੜ੍ਹਾਈ ਆ ਬਿਲਕੁਲ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆ ਲੱਤ ਗੋਡੇ ਦੀ ਤਾਂ ਉਹ ਨਾ ਆਵੇ, ਉਹ ਐਸੇ ਰਸਤੇ ਆਵੇ ਆਰਾਮ ਨਾਲ ਹੌਲੀ ਹੌਲੀ, ਕੋਈ ਦਿੱਕਤ ਨਹੀਂ। ਘੰਟਾ ਬੰਦਾ ਪਹਿਲਾਂ ਚੱਲ ਪੈਂਦਾ ਤੇ ਘੰਟਾ ਮਗਰੋਂ ਪਹੁੰਚ ਜਾਂਦਾ, ਕੋਈ ਦਿੱਕਤ ਨਹੀਂ, ਆਰਾਮ ਨਾਲ। ਰਸਤੇ 'ਚ ਆਹ ਤਿੰਨ ਚਾਰ ਟੈਂਟ ਲਾਏ ਆ, ਜਾਂ ਇਹ ਨਿਹੰਗ ਸਿੰਘਾਂ ਨੇ ਲਾਏ ਹੋਣੇ ਆ ਸਟੇ ਕਰਨ ਦੇ ਲਈ, ਮਹੀਨਾ ਰਹਿਣਗੇ ਜਾਂ ਕੋਈ ਸੇਵਾਦਾਰ ਹੋਣਗੇ ਪੱਕੇ, ਉਹਨਾਂ ਦੇ ਟੈਂਟ ਆ ਇਹ। ਸੋ ਨਿਹਾਲ, ਸਤਿ ਸ੍ਰੀ ਅਕਾਲ। ਗਲੇਸ਼ੀਅਰ ਚੋਂ ਪਾਣੀ ਸਿਮ ਸਿਮ ਆਉਂਦਾ, ਪੈਰਾਂ ਨੂੰ ਲੱਗਦਾ। ਸ਼ੂਜ਼ ਤੁਸੀਂ ਪਾ ਕੇ ਆਇਓ ਜਦੋਂ ਵੀ ਆਉਣਾ, ਕੀ ਕਹਿੰਦੇ ਇਹਨੂੰ, ਆਹ ਵਾਲੇ ਸ਼ੂਜ਼ ਜਿਹੜੇ ਸਪੋਰਟਸ ਹੁੰਦੇ ਆ, ਇਹ ਪਾ ਕੇ ਆਇਓ, ਸਲਿੱਪ ਨਹੀਂ ਹੁੰਦੇ ਤੇ ਹਲਕੇ, ਵਾਟਰਪ੍ਰੂਫ ਜਿਹਨੂੰ ਕਹਿੰਦੇ, ਵਾਟਰਪ੍ਰੂਫ, ਹਲਕੇ ਸ਼ੂਜ਼, ਪਾਣੀ ਨਾਲ ਗਿੱਲੇ ਨਹੀਂ ਹੁੰਦੇ। ਜੇ ਬਾਰਿਸ਼ ਵੀ ਆ ਜੇ ਨਾ, ਇਹਨਾਂ ਨੂੰ ਕੁਛ ਨਹੀਂ ਹੁੰਦਾ। ਸੰਗਤ ਸਾਰੀ ਵਾਪਸ ਆ ਰਹੀ ਆ, ਪਿੱਛੇ ਪਿੱਛੇ ਘੱਟ ਹੀ ਆ। ਬਾਪੂ ਜੀ ਮੇਰੇ ਮਗਰ। ਕੋਈ ਨਹੀਂ, ਚੱਲਦੇ ਹੌਲੀ ਹੌਲੀ ਲੈ ਕੇ ਸੱਚੇ ਪਾਤਸ਼ਾਹ ਦਾ ਨਾਂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਟਰੈਕ ਦੇ ਨਾਲ ਨਾਲ ਬਰਫ਼ ਵੀ ਆ ਤੇ ਆਹ ਦੇਖੋ, ਇਹ ਪਰਬਤ ਕਾਲੇ ਰੰਗ ਦੇ ਆ।
ਸਰ, ਇਹ ਕਿਵੇਂ ਕਾਲੇ ਰੰਗ ਦੇ ਕਿਉਂ ਆ ਇਹ?
ਇਹ ਪਾਣੀ ਨਾਲ।
ਪਾਣੀ ਨਾਲ ਹੋ ਗਏ? ਅੱਛਾ, ਠੀਕ ਹੈ, ਠੀਕ ਹੈ। ਘਾਹ ਵੀ ਹੈਗਾ ਇਹਨਾਂ ਤੇ, ਉਹ ਦੇਖੋ ਉੱਪਰ। ਪਰ ਆ ਜਿਹੜੇ ਪਰਬਤ ਆ, ਆ ਜਿਹੜੇ ਪੱਥਰ ਆ, ਇਹ ਵੀ ਸਲਿੱਪ ਕਰਦੇ ਆ।
ਹਾਂ, ਇਹ ਪੱਕੇ ਹੋਏ।
ਹਾਂ, ਪੱਕੇ ਹੋਏ ਆ, ਸਲਿੱਪ ਕਰਦੇ ਪਾਣੀ ਕਰਕੇ। ਧਿਆਨ ਨਾਲ ਹੌਲੀ ਹੌਲੀ ਜਾਈਏ ਆਪਾਂ। ਹੁਣ ਕੋਈ ਸੰਗਤ ਨਹੀਂ ਆਉਂਦੀ, ਬਸ ਜਿਹੜੀ ਆ ਗਈ 2 ਵਜੇ ਤੋਂ ਪਹਿਲਾਂ ਪਹਿਲਾਂ। ਇਹ ਟਰੈਕ ਕੁਛ ਖਰਾਬ ਹੋ ਗਿਆ ਸੀਗਾ, ਆ ਦੇਖੋ ਬਣਾ ਰਹੇ ਆ, ਇੰਨਾ ਕੁ ਰਹਿ ਗਿਆ। और भाई, कैसे हो? मैकेनिक हो आप कि इंजीनियर? इंजीनियर हो ना?
हम लेबर है, कहाँ से मैकेनिक? मैकेनिक होता था तो ऐसा भी थोड़ी देर था।
आप मैकेनिक हो, आप रास्ते बनाते हो?
मैकेनिक नहीं है हम लोग।
हाँ। है। हाँ। ਮੋਬਾਈਲ। ਬਾਈ ਤਲਵੰਡੀ ਰਹਿ ਕੇ ਆਇਆ, ਆਪਣੇ ਮੋਗੇ ਜ਼ਿਲ੍ਹੇ 'ਚ, ਮੋਗੇ ਦੇ ਨਾਲ ਹੀ ਆ ਤਲਵੰਡੀ, ਹਨਾ?
ਹਾਂਜੀ, ਹਾਂਜੀ, ਮੋਗੇ ਦੇ।
ਉੱਥੇ ਕੀ ਕੰਮ ਕਰਦੇ ਸੀ?
ਉੱਥੇ ਸ਼ੈਲਰ 'ਚ ਕੰਮ ਕਰਦਾ ਸੀ।
ਸ਼ੈਲਰ 'ਚ?
ਹਾਂਜੀ।
ਏਰੀਆ ਕਿਵੇਂ, ਵਧੀਆ?
ਵਧੀਆ ਜੀ।
ਵਧੀਆ ਏਰੀਆ ਨਾ?
ਏਰੀਆ।
ਤੇ ਇੱਥੇ ਫਿਰ ਘਰ ਉੱਤਰਾਖੰਡ 'ਚ?
ਨਾ ਨਾ, ਘਰ ਤਾਂ ਨੇਪਾਲ 'ਚ ਹੈਗਾ ਜੀ, ਉੱਤਰਾਖੰਡ 'ਚ ਕੰਮ ਕੇ।
ਕੰਮ। ਇਹ ਕਿਵੇਂ ਫਿਰ ਠੇਕਾ ਕੌਣ ਦਿੰਦਾ ਤੁਹਾਨੂੰ?
ठेकेदार। ठेकेदार।
पीडब्ल्यू से ठेकेदार लेता है।
पीडब्ल्यू से?
हाँ जी जी, उससे ठेकेदार से हम, और ठेकेदार हमको पेमेंट करता है।
हाँ, ठेकेदार आपको, क्योंकि ये आम बंदा तो बना नहीं सकता ये रास्ते, है ना? हाँ, स्पेशल है। तो इसमें कोई सीमेंट वगैरह भी होता है कि नहीं?
सीमेंट होता है, नीचे से पलम डालेगा ना।
ओके।
यहाँ से अभी सीमेंट, वो रेता के लिए दिक्कत है, ऊपर बर्फ है। वो रेत नहीं निकाल पाता है ना।
ते रात कहाँ पर स्टे करते हो?
हम ऊपर यहाँ पे।
ऊपर?
हाँ, टेंट लगाया हुआ।
वो टेंट मैं सोचा किसी निहंग सिंह की है, आपके है वो?
हमारे है।
चलो ठीक है, धन्यवाद भैया, धन्यवाद। ਟਰੈਕ ਬੜਾ ਔਖਾ। ਦੇਖੋ, PWD ਨੇ ਇਹਨਾਂ ਨੂੰ ਠੇਕਾ ਦਿੱਤਾ ਹੈਗਾ, ਠੇਕੇਦਾਰ ਨੂੰ, ਤੇ ਉਹਨੇ ਅੱਗੇ ਜਿਹੜੇ ਆ ਲੇਬਰ ਤੇ ਮਕੈਨਿਕ ਮਿਸਤਰੀ ਲਾਏ ਆ। ਜਾਲ ਬੰਨ੍ਹ ਕੇ ਫਿਰ ਉੱਤੇ ਸੀਮਟ ਵਗੈਰਾ ਸਾਈਡ ਤੋਂ ਪ੍ਰੋਪਰ ਪੱਕੇ ਰਸਤੇ ਬਣਾਏ ਜਾਂਦੇ ਆ। ਹਵਾ ਠੰਡੀ ਆ ਗਈ। ਹਵਾ ਤਾਂ ਉੱਪਰ ਬਹੁਤ ਠੰਡੀ ਸੀ, ਪਰ ਹੁਣ ਨਾ ਜਿਵੇਂ ਮੌਸਮ ਲੇਟ ਹੁੰਦਾ ਜਾਂਦਾ, 3:30 ਹੋ ਗਏ, ਹਵਾ ਹੋਰ ਠੰਡੀ ਹੋ ਗਈ। ਬਾਈ ਕਿਵੇਂ ਬੈਠ ਕੇ ਫੋਟੋ ਫੋਟੋ ਬਣਾਉਂਦੇ ਆ। ਉਹ ਸਾਹਮਣੇ ਚੋਟੀ ਦਿਸ ਰਹੀ ਆ ਹੇਮਕੁੰਟ ਸਾਹਿਬ ਦੀ, ਉਹ ਨਿਸ਼ਾਨ ਸਾਹਿਬ। ਦੇਖੋ ਕਿੰਨੀ ਦੂਰ ਆਪਾਂ ਆ ਗਏ ਨੀਚੇ। ਕਈ ਸੰਗਤ ਉਹ ਪੌੜੀਆਂ ਪੌੜੀਆਂ ਬਲਦੀ ਆਉਂਦੀ। ਉਹ ਦੇਖੋ, ਯੈਲੋ ਯੈਲੋ ਟਰੈਕ ਆ ਜਿਹੜਾ।
ਉਹ ਟਰੈਕ ਦੇਖੋ ਨੀਚੇ ਕਿਵੇਂ ਵਾਲ ਵਲੇਵੇਂ ਖਾਂਦਾ ਸੱਪਾਂ ਵਾਂਗੂ। ਆ ਦੇਖ, ਇਸ ਟਰੈਕ ਤੇ ਹੁੰਦੇ ਹੋਏ, ਇਸ ਟਰੈਕ ਤੇ ਆਪਾਂ ਹੌਲੀ ਹੌਲੀ ਕਦਮ ਰੱਖਦੇ ਵਾਪਸ ਜਾਣਾ। ਸੱਚੀ ਸਹੁੰ ਲੱਗੇ ਕਿਵੇਂ ਲੱਗ ਰਿਹਾ, ਤੁਹਾਨੂੰ ਵੀ ਲੱਗ ਰਿਹਾ ਹੋਊਗਾ ਸੱਪ ਵਲੇਵੇਂ ਖਾਂਦਾ, ਆਵੇਂ ਟਰੈਕ ਲੱਗ ਰਿਹਾ। ਵੈਸੇ ਕੋਈ ਪ੍ਰੋਬਲਮ ਨਹੀਂ ਹੁੰਦੀ ਜਦੋਂ ਮੰਨ ਲਓ ਉੱਪਰੋਂ ਆਉਂਦੇ ਨਾ ਆਪਾਂ, ਜਿਵੇਂ ਆ ਸ਼ੂ ਆ, ਸ਼ੂ ਦੇ ਜਿਹੜੇ ਦੋਨਾਂ ਸਾਈਡ ਦੇ ਅੰਗੂਠੇ ਹੁੰਦੇ ਆ ਨਾ ਪੈਰਾਂ ਦੇ, ਅੰਗੂਠਿਆਂ ਦੇ ਬਾਹਲੀ ਦਾਬ ਆਉਂਦੀ, ਨੇਲ ਵੀ ਪੱਟੇ ਜਾਂਦੇ ਆ। ਦਿਲ ਕਰਦਾ ਕਿ ਸ਼ੂ ਲਾਹ ਕੇ ਹੱਥ ਹੀ ਫੜ ਲਈਏ, ਪਰ ਫਿਰ ਚੱਲਣਾ ਔਖਾ ਹੋ ਜਾਂਦਾ ਕਿਉਂਕਿ ਕਈ ਵਾਰ ਤਿੱਖੇ ਪੱਥਰ ਹੁੰਦੇ ਆ ਤੇ ਦਬ ਬਹੁਤ ਆਉਂਦੀ ਅੰਗੂਠਿਆਂ ਤੇ। ਦੇਖੋ ਗਲੇਸ਼ੀਅਰ ਪਿਘਲ ਪਿਘਲ ਕੇ ਆਉਂਦੇ ਆ, ਬਰਫ਼ ਪਿਘਲ ਪਿਘਲ ਕੇ ਝਰਨੇ ਬਣਦੇ ਆ, ਝਰਨੇ ਅੱਗੋਂ ਜਾ ਕੇ ਵੱਡੀਆਂ ਗੰਗਾ ਵਰਗੀਆਂ ਨਦੀਆਂ ਬਣ ਜਾਂਦੀਆਂ। ਇਹ ਆਪਣਾ ਟਰੈਕ ਜਿਹੜਾ ਆਪਾਂ ਸਰ ਕਰੀ ਜਾਂਦੇ ਹੌਲੀ ਹੌਲੀ। ਜੇ ਆਉਣ ਤੇ 6 ਘੰਟੇ ਲੱਗੇ ਆ, ਜਾਣ ਤੇ ਆਪਾਂ ਨੂੰ 3 ਘੰਟੇ ਲੱਗਣੇ। ਇਹੀ ਨਦੀਆਂ ਅੱਗੇ ਜਾ ਕੇ ਆਪਣੇ ਪੰਜਾਬ 'ਚ ਜਾਂਦੀਆਂ ਹਨਾ ਸਾਰੀਆਂ, ਕੋਈ ਹਿਮਾਚਲ ਚੋਂ ਨਿਕਲਦੀਆਂ, ਕੋਈ ਐਵੇਂ ਉੱਤਰਾਖੰਡ ਚੋਂ ਨਿਕਲਦੀਆਂ ਤੇ ਪੂਰੇ ਦੇਸ਼ ਦੀ ਜਿਹੜੀ ਧਰਤੀ ਆ ਉਹਨੂੰ ਸਿੰਜਦੀਆਂ ਤੇ ਸਾਡੀਆਂ ਫਸਲਾਂ ਹੁੰਦੀਆਂ। ਸੰਗਤਾਂ ਤੁਰੀਆਂ ਜਾਂਦੀਆਂ ਬਸ, ਕੋਈ ਵੀ ਹੁਣ ਆਉਣ ਵਾਲਾ ਨਹੀਂ ਇੱਧਰ ਮਿਲੂਗਾ ਆਪਾਂ ਨੂੰ, ਕਿਉਂਕਿ ਕਪਾਟ 3 ਵਜੇ ਤੋਂ ਬਾਅਦ ਬੰਦ ਹੋ ਗਏ। ਇਹ ਗਲੇਸ਼ੀਅਰ ਆ ਨਾ ਜਿਹੜਾ, ਇੱਥੇ ਰੁਕਣਾ ਮਨਾ। ਇੱਕ ਬੰਦੇ ਦੀ ਪ੍ਰੋਪਰ ਪੱਕੀ ਡਿਊਟੀ ਆ, ਉਹ ਇੱਥੇ ਖੜਨ ਨਹੀਂ ਦਿੰਦੇ ਕਿਉਂਕਿ ਕਿਸੇ ਵੀ ਟਾਈਮ ਤੇ ਕਹਿੰਦੇ ਡਿੱਗ ਸਕਦਾ, ਇੱਥੇ ਰੁਕਣਾ ਮਨਾ, ਕਹਿੰਦੇ ਚਲਤੇ ਚਲੋ। ਸਹੀ ਆ ਗੱਲ, ਬਰਫ਼ ਕਿਸੇ ਵੀ ਟਾਈਮ ਤੇ ਡਿੱਗ ਸਕਦੀ ਆ, ਤੋਦੇ ਇਹਦੇ ਡਿੱਗ ਸਕਦੇ ਆ ਬਰਫ਼ ਦੇ। ਉਹ ਦੇਖੋ ਉੱਪਰ ਤੱਕ ਨਿਗਾਹ ਮਾਰੋ, ਉਹ ਉੱਥੋਂ ਤੱਕ ਜੰਮੀ ਬਰਫ਼ ਆ। ਇਹ ਗਲੇਸ਼ੀਅਰ ਜਿਹੜੇ ਆ ਨਾ ਪਿਘਲਦੇ, ਹੌਲੀ ਹੌਲੀ ਪਿਘਲਦੇ ਆ, ਪਰ ਜਦੋਂ ਇਹਦੇ ਤੋਦੇ ਡਿੱਗਦੇ ਆ, ਇਕੱਠੇ ਡਿੱਗਦੇ ਆ। ਇੱਧਰ ਦੇਖੋ, ਆ ਗਏ ਆਪਾਂ 2.5 ਕਿਲੋਮੀਟਰ ਬਾੜ ਤੇ ਆ ਗਏ ਆਪਾਂ।
ਉਹ ਸੰਗਤ ਨਾ 1 ਕਿਲੋਮੀਟਰ ਤੋਂ ਬਾਅਦ ਬੈਠ ਜਾਂਦੀ ਜਾਂ ਅੱਧੇ ਕਿਲੋਮੀਟਰ ਤੋਂ ਬਾਅਦ ਰੈਸਟ ਕਰਨੀ ਆ। ਆਪਾਂ ਵੀ ਇੱਕ ਵਾਰ ਬੈਠੇ ਸੀ, ਹੁਣ ਅੱਗੇ ਚਾਹ ਪੀਵਾਂਗੇ। ਕੋਈ ਦੁਕਾਨ ਆ ਗਈ ਨਾ, ਚਾਹ ਪੀਂਦੇ ਆ। ਹੁੰਦੀ ਤਾਂ ਇਹ ਮਹਿੰਗੀ ਹੋਈ ਚਾਹ, 50 ਰੁਪਏ ਤੋਂ ਘੱਟ ਨਹੀਂ ਕੱਪ ਦਊਗੇ ਇੱਥੇ। ਨੀਚੇ ਥੋੜਾ ਜਿਹਾ 30 ਰੁਪਏ ਸੀਗਾ, ਇੱਥੇ 50। ਪਾਣੀ ਦੀ ਬੋਤਲ 100 ਰੁਪਏ ਦੀ, ਕੋਲਡ ਡਰਿੰਕ ਦੀ ਜਿਹੜੀ 20 ਦੀ ਬੋਤਲ ਆ ਉਹ 120 ਰੁਪਏ ਦੀ। ਕਰੋ ਗੱਲ। 10 ਦਾ ਜਲ ਜੀਰਾ 50 ਰੁਪਏ ਦਾ, ਨੀਚੇ 30 ਦਾ, ਉੱਪਰ 50 ਦਾ। ਆ ਦੇਖੋ, ਐਵੇਂ ਪਾਣੀ ਆ ਕੇ ਨਾ ਗਲੇਸ਼ੀਅਰ ਦਾ, ਤੇ ਇਹ ਪੱਥਰ ਸਲਿੱਪ ਬਹੁਤ ਹੁੰਦੇ ਆ ਪੈਰ। ਇੱਥੇ ਨਵੇਂ ਸ਼ੂਜ਼ ਹੋਣ ਗ੍ਰਿਪ ਵਾਲੇ ਤੇ ਹੌਲੀ ਹੌਲੀ ਚੱਲੇ। ਬਾਈ ਵੀ ਮੇਰੇ ਨਾਲ ਹੌਲੀ ਹੌਲੀ ਆ ਰਿਹਾ। ਆ ਜਾ ਬਈ, ਆ ਜਾ, ਹੌਲੀ ਹੌਲੀ ਆ ਜਾ। ਹਵਾ ਠੰਡੀ ਆ। ਜਿਹੜਾ ਪਹਾੜ ਆ, ਇਹਨੇ ਸਾਨੂੰ ਛਾਂ ਕਰੀ ਹੋਈ ਆ। ਹਵਾ ਬਹੁਤ ਠੰਡੀ ਚੱਲ ਰਹੀ ਹੈ। ਜਿਹੜੇ ਚੌਂਕੀਦਾਰ ਆ ਨਾ, ਇਹਨਾਂ ਨੂੰ ਡੀਸੀ ਵੱਲੋਂ ਪੇ ਦਿੱਤੀ ਜਾਂਦੀ ਹੈ, ਸਰਕਾਰੀ ਆ। ਥੋੜੀ ਥੋੜੀ ਵਿੱਥ ਤੇ ਇਹ ਖੜੇ ਆ, ਸਫਾਈ ਕਰਦੇ ਝਾੜੂ ਨਾਲ। ਜੇ ਕੋਈ ਕਾਗਜ਼ ਖਿੱਲਰਿਆ ਤਾਂ ਉਹਨੂੰ ਕੂੜੇ ਲਿਫਾਫਿਆਂ 'ਚ ਪਾ ਕੇ ਕੂੜੇਦਾਨ 'ਚ ਸਿੱਟਦੇ ਆ। ਇਹ ਪਿੱਛੇ ਮਿਲਿਆ ਸੀ ਚੌਂਕੀਦਾਰ, ਉਹ ਕਹਿੰਦਾ ਸਾਨੂੰ 7000 ਪੇ ਮਿਲਦੀ ਮਹੀਨੇ ਦੀ। ਬਾਕੀ ਆਉਣ ਵਾਲੀ ਸੰਗਤ ਤੋਂ ਖੈਰਾਤ ਵਗੈਰਾ ਥੋੜੀ ਬਾਹਲੀ ਲੈ ਲੈਂਦੇ ਵਿਚਾਰੇ। ਉਹ ਦੇਖੋ ਸੰਗਤ ਕਿਵੇਂ ਜਾ ਰਹੀ ਆ। ਲੱਤਾਂ ਫੁੱਲ ਗਈਆਂ, ਲੱਤਾਂ ਫੁੱਲ ਗਈਆਂ, ਖੱਲੀਆਂ ਪੈ ਗਈਆਂ। ਸਹੀ ਗੱਲ ਆ, ਖੱਲੀਆਂ ਪੈ ਜਾਂਦੀਆਂ ਭਾਈ। ਹਿੰਮਤ ਚਾਹੀਦੀ ਆ, ਹਿੰਮਤ ਨਾਲ ਆਇਓ। ਬਾਕੀ ਕੋਈ ਚੱਕਰ ਨਹੀਂ, ਗੁਰੂ ਮਹਾਰਾਜ ਦੇ ਦਰਸ਼ਨ ਕਰਨੇ ਆ। ਪਵਿੱਤਰ ਧਾਮ ਆ ਆਪਣਾ, ਕਿਉਂਕਿ ਪੂਰੇ ਵਰਲਡ ਤੋਂ ਅੰਗਰੇਜ਼ ਬਹੁਤ ਆਉਂਦੇ ਆ ਇਹਦੇ ਦਰਸ਼ਨ ਕਰਨ ਸ਼੍ਰੀ hemkunt sahib ਦੇ। ਤੇ ਤੁਸੀਂ ਵੀ ਜਦੋਂ ਆਉਣਾ, ਜੀ ਸਦਕੇ ਆਇਓ, ਨਜ਼ਾਰਾ ਹੀ ਅਲੱਗ ਆ। ਇੱਥੇ ਫੇਰ ਬਰਫ਼ ਨਾਲ ਦੇਖੋ, ਹੈ ਵੀ ਢਿੱਲੀ ਆ ਇਹ, ਇਹੀ ਪਿਘਲੀ ਜਾਂਦੀ ਆ। ਦੇਖੋ, ਆ ਪਾਣੀ ਜਿਹੜਾ ਆਉਂਦਾ ਨਾ, ਇਹੀ ਪਿਘਲੀ ਜਾਂਦਾ।
ਮੇਰੇ ਨਾਲ ਦੇ ਬਹੁਤ ਪਿੱਛੇ ਰਹਿ ਗਏ, ਨਹੀਂ ਤਾਂ ਬਰਫ਼ ਦਾ ਜੀ ਕਰਦਾ ਦੋਨਾਂ ਹੱਥਾਂ 'ਚ ਫੜੀਏ, ਕਿਉਂਕਿ ਆਪਣੇ ਅੱਜ ਮੇਰੀ ਗੱਲ ਹੋਈ ਸੀ, ਉੱਥੇ ਟੈਂਪਰੇਚਰ ਹੀ 46, 45, 46, 47 ਹੋ ਗਿਆ ਪੰਜਾਬ 'ਚ, ਹਨਾ। ਤੇ ਇੱਥੇ ਨਜ਼ਾਰੇ, ਇੱਥੇ ਤਾਂ ਜੈਕਟਾਂ ਪਾਈਆਂ ਸਾਰਿਆਂ ਨੇ। ਤੇ ਮੈਂ ਤਾਂ ਵੈਸੇ ਸ਼ਰਟ ਪਾਈ ਸੀ ਨੀਚੇ, ਟੀ-ਸ਼ਰਟ ਤੇ ਉੱਪਰ ਮੋਟੀ ਜਿਹੀ ਸ਼ਰਟ ਪਾ ਲਈ, ਕਿਉਂਕਿ ਆਉਂਦਿਆਂ ਤੇ ਜਾਂਦਿਆਂ ਗਰਮੀ ਲੱਗਦੀ ਬੰਦੇ ਨੂੰ। ਜੇ ਮੈਂ 5-7 ਮਿੰਟ ਆਪਾਂ ਬੈਠ ਜਾਂਦੇ ਆ, ਫਿਰ ਬੜਾ ਵਧੀਆ ਹੁੰਦਾ, ਫਿਰ ਠੰਡਾ ਜਿਹਾ ਲੱਗਦਾ। ਜਦੋਂ ਆ ਬਰਫ਼ ਆਉਂਦੀ ਆ, ਉਦੋਂ ਕਿਆ ਨਜ਼ਾਰਾ ਹੁੰਦਾ, ਪਾਣੀ ਪਿਘਲ ਕੇ ਆਉਂਦਾ। ਦੇਖ, ਹਾਂ, ਮੈਂ ਕਹਿੰਦਾ ਤੁਸੀਂ ਆਪਣੀ ਫਰਿੱਜ ਖੋਲਿਓ, ਉਹ 'ਚ ਜਿਹੜਾ ਸਾਰੇ ਦਿਨ ਦਾ ਰੱਖਿਆ ਪਾਣੀ ਆ ਨਾ, ਉਹ ਤੋਂ ਵੀ ਠੰਡਾ ਇਹ। ਇਹ ਸਾਰੀ ਪਿਘਲੀ ਜਾਂਦਾ ਗਲੇਸ਼ੀਅਰ ਜਿਹਾ ਹੈ। ਕੱਚੀ ਬਰਫ਼ ਹੀ ਆ ਇਹ। ਇੱਕ ਬਰਫ਼ ਤਾਂ ਬਾਹਲੀ ਸਖਤ ਹੁੰਦੀ ਏ, ਕੋਈ ਸਖਤ ਨਹੀਂ। ਮੈਂ ਦੇਖਦਾ ਇੱਕ ਮਿੰਟ, ਇੱਕ ਮਿੰਟ। ਸ਼ੂਆਂ ਤੇ ਮੈਂ ਕਹਿੰਦਾ ਹੈ ਤਾਂ ਵਾਟਰਪ੍ਰੂਫ, ਪਰ ਪਾਣੀ ਨਾ ਹੀ ਪਵੇ। ਪਾਣੀ ਜ਼ਿਆਦਾ ਹੋ ਗਿਆ ਹੁਣ। ਸਾਰੇ ਟਰੈਕ ਤੇ ਹੀ ਪਾਣੀ ਆ, ਬੜਾ ਧਿਆਨ ਨਾਲ ਜਾਣਾ ਪਊਗਾ। ਵਿਊ ਆਤੀ ਸੀਗਾ, ਕਾਹਨੂੰ ਗੱਲਾਂ। ਹੁਣ ਨਾ ਆਉਂਦਿਆਂ ਟਾਈਮ ਟਰੈਕ ਤੇ ਪਾਣੀ ਘੱਟ ਸੀਗਾ ਤੇ ਹੁਣ ਵਾਪਸੀ ਤੇ ਪਾਣੀ ਜ਼ਿਆਦਾ ਹੋ ਗਿਆ। ਧੁੱਪ ਨਾਲ ਬਰਫ਼ ਪਿਘਲ ਗਈ। ਬਿਲਕੁਲ ਸਲੋ ਚੱਲਣਾ ਪੈਂਦਾ ਕਿਉਂਕਿ ਪੱਥਰ ਸਲਿੱਪ ਕਰਦੇ ਆ ਪੈਰ ਪੱਥਰਾਂ ਨੂੰ। ਟਰੈਕ ਵਾਪਸੀ ਦਾ ਆਪਣਾ ਵਧੀਆ ਨਿਕਲ ਰਿਹਾ। ਬਸ ਇਹ ਕਿ ਹੌਲੀ ਹੌਲੀ ਆ ਰਹੇ ਆ। ਉਹ ਚੋਬਰ ਜਾਂਦੇ ਨੀਚੇ ਦੇਖੋ। ਅਜੇ ਇੱਥੋਂ ਗੋਬਿੰਦ ਧਾਮ, ਇੱਕ ਮਿੰਟ, ਆ ਦਿਖਾਈ ਦੇ ਰਿਹਾ ਗੁਰਦੁਆਰਾ ਸਾਹਿਬ, ਪਰ ਦੂਰ ਬਹੁਤ ਆ। ਅੱਧੀ ਵਾਟ ਤੋਂ ਜ਼ਿਆਦੇ ਆ ਗਏ ਆਪਾਂ। ਮੈਨੂੰ ਲੱਗਦਾ ਆ ਪਹਾੜ ਨੇ ਸਾਨੂੰ ਗੋਦੀ 'ਚ ਲਿਆ, ਇਹਨੇ ਸਿਰ ਤੇ ਛਾਂ ਕੀਤੀ ਹੈ ਸਾਡੇ, ਆਸ਼ੀਰਵਾਦ ਦਿੰਦਾ ਇਹ। ਸਾਹਮਣੇ ਵਾਲੇ ਪਹਾੜ ਤੇ ਸੂਰਜ ਦੀਆਂ ਕਿਰਨਾਂ ਦੇਖੋ ਆ ਪਰਬਤਾਂ ਤੇ। Great man, great man. ਚਲੋ, ਗੁਰੂ ਦੀਆਂ ਲਾਡਲੀਆਂ ਫੌਜਾਂ ਦੇਖੋ।
ਉੱਥੇ ਬਣਾਉਣੀ ਬਾਬਾ, ਥੱਲੇ ਤੇ ਬਹੁਤ ਵਧੀਆ ਲੋਕੇਸ਼ਨ ਹੈ।
ਕਿੱਥੋਂ ਆਏ ਤੁਸੀਂ?
ਚੰਡੀਗੜ੍ਹ ਤੋਂ।
ਚੰਡੀਗੜ੍ਹ ਤੋਂ ਆਏ। ਬਾਬੇ ਹੁਣੀ ਜਲੰਧਰ ਤੋਂ ਆਏ ਸੀ। ਮੋਟਰਸਾਈਕਲ ਦਾ ਜਿਹੜਾ ਸਵਾਦ ਆ ਨਾ, ਗੱਡੀ ਦੇ ਨਹੀਂ। ਟ੍ਰੈਫਿਕ ਹੀ ਇੰਨਾ ਯਾਰ, ਦਿਮਾਗ ਪਾਗਲ।
ਦੇਖਦੇ ਆਏ ਆ ਨਾ।
ਹਾਂ, ਆਪਾਂ ਸਾਰਾ ਕੁਝ ਦੇਖ ਕੇ ਆਏ।
ਦੇਹਰਾਦੂਨ ਦੇਖਿਆ, ਰਿਸ਼ੀਕੇਸ਼ ਰਾਤ ਰੁਕੇ ਦੇ।
ਚਲੋ ਚੱਲੀਏ ਹੌਲੀ ਹੌਲੀ ਯਾਰ। ਟਾਈਮ ਹੋ ਗਿਆ 5 ਦਾ। ਹੁਣ ਥੋੜੀ ਥੋੜੀ ਨਾ ਨੀਚੇ ਆ ਗਏ ਨਾ, ਇੱਥੇ ਗਰਮੀ ਸੀਗੀ ਪਰ ਹੁਣ ਠੰਡ ਹੋਣ ਲੱਗੀ। ਬਸ ਘੰਟੇ ਤੱਕ ਪਹੁੰਚ ਜਾਣਾ ਆਪਾਂ, 3 ਘੰਟਿਆਂ ਪਹੁੰਚ ਜਾਣਾ। ਕਾਲ ਗੁਰੂ ਦੀਆਂ ਲਾਡਲੀਆਂ ਫੌਜਾਂ ਕਰਤੱਵ ਦਿਖਾ ਰਹੀਆਂ।
ਮੰਗਲ ਲਾਲ ਸਿੰਘ ਨੇ ਦੇਖੋ ਭਾਈ ਫੌਜਾਂ ਚੜ ਕੇ ਆਈ ਆ।
ਉਹੀ ਗੱਲ ਆ।
ਫੌਜਾਂ ਨੂੰ ਢਾਲਣ।
ਵਾਹ ਜੀ ਵਾਹ, ਵਾਹਿਗੁਰੂ ਜੀ ਕੀ ਫਤਿਹ। ਵਾਪਸੀ ਤੇ ਆਪਾਂ ਨੂੰ ਹਨੇਰਾ ਹੋ ਗਿਆ, ਦੇਖੋ ਜੰਗਲ 'ਚ ਹਨੇਰਾ। ਟਰੈਕ ਆਪਣਾ ਉੱਬੜ ਖਾਬੜ ਕਰਕੇ ਹੌਲੀ ਆਉਣਾ ਪੈਂਦਾ। ਸ਼ੂ ਸਲਿੱਪ ਹੁੰਦੇ ਆ ਨਾ ਜੇ ਆਪਾਂ ਤੇਜ਼ ਤੁਰਦੇ ਆ ਤਾਂ। ਜੰਗਲ 'ਚ ਹਨੇਰਾ। ਬਸ ਪਹੁੰਚ ਗਏ, 2-3 ਮਿੰਟ 'ਚ ਗਾਗੜੀਆ ਪਹੁੰਚ ਜਾਣਾ ਆਪਾਂ। ਲਓ ਜੀ, ਪਿੰਡ ਗਾਗੜੀਆ ਆਪਾਂ ਪਹੁੰਚ ਗਏ 7:40 ਤੇ। 3:15 ਚੱਲੇ ਸੀਗੇ, ਮਤਲਬ 4 ਘੰਟੇ ਲੱਗ ਗਏ ਜਾਣ ਤੇ 6 ਘੰਟੇ ਤੇ ਆਉਣ ਤੇ 4 ਘੰਟੇ। ਗੋਬਿੰਦ ਧਾਮ ਆਪਾਂ ਪਹੁੰਚ ਗਏ। ਬਸ ਮਿਲਦੇ ਆ ਤੁਹਾਨੂੰ ਕੱਲ ਨਵੀਂ ਵੀਡੀਓ 'ਚ। ਇਹ ਬਾਜ਼ਾਰ।